ਮੈਨੇਜਮੈਂਟ ਮੁਰਦਾਬਾਦ, ਮੈਨੇਜਮੈਂਟ ਮੁਰਦਾਬਾਦ।
ਸ਼ਹਿਰ ਦੀ ਪ੍ਰਮੁੱਖ ਸੰਸਥਾ ਦਸ਼ਮੇਸ਼ ਡੈਂਟਲ ਕਾਲਜ ਦੇ ਦਰਜਾ ਚਾਰ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਅਣਮਿੱਥੇ ਸਮੇਂ ਲਈ ਕੰਮ ਠੱਪ ਕਰ ਕਾਲਜ ਦੇ ਗੇਟ ਤੇ ਧਰਨਾ ਦਿੱਤਾ ਅਤੇ ਮੈਨੇਜਮੈਂਟ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਮੁਲਾਜ਼ਮ ਜਥੇਬੰਦੀ ਦੇ ਆਗੂਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਨਿਗੂਣੀਆਂ ਤਨਖਾਹਾਂ ਤੇ ਮੁਲਾਜ਼ਮਾਂ ਤੋਂ ਕੰਮ ਲੈ ਕੇ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਦੀਆਂ ਤਨਖਾਹਾਂ ਵਿੱਚ ਬਹੁਤ ਘੱਟ ਵਾਧਾ ਕੀਤਾ ਜਾਂਦਾ ਹੈ ਤੇ ਸਾਲਾਨਾ ਇੰਕਰੀਮੈਂਟ ਬਹੁਤ ਘੱਟ ਲਗਾਇਆ ਜਾ ਰਿਹਾ ਹੈ, ਜਦਕਿ ਮੈਨੇਜਮੈਂਟ ਹਰ ਵਾਰ ਉਹਨਾਂ ਨੂੰ ਭਰੋਸਾ ਦੇ ਕੇ ਬਾਅਦ ਵਿੱਚ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਡਿਊਟੀ ਟਾਈਮ ਤੋਂ ਕਿਤੇ ਵੱਧ ਕੰਮ ਲਿਆ ਜਾਂਦਾ ਹੈ ਅਤੇ ਨਾ ਹੀ ਕੋਈ ਗਜ਼ਟਿਡ ਛੁੱਟੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਉਲਟਾ ਉਹਨਾਂ ਦੀ ਡਿਊਟੀ ਤੋਂ ਬਿਨਾਂ ਹੋਰ ਵੀ ਕਈ ਤਰ੍ਹਾਂ ਦੇ ਕੰਮ ਉਹਨਾਂ ਤੋਂ ਕਰਵਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਜਿੰਨੀ ਦੇਰ ਮੈਨੇਜਮੈਂਟ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਤਦ ਤੱਕ ਉਹ ਡਿਊਟੀ ਤੇ ਵਾਪਸ ਨਹੀਂ ਜਾਣਗੇ। ਇਸ ਮੌਕੇ ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ ਦੇ ਜ਼ਿਲ੍ਹਾ ਪ੍ਰਧਾਨ ਸਿਮਰਨਜੀਤ ਸਿੰਘ ਨੇ ਕਿਹਾ ਕਿ ਦਸ਼ਮੇਸ਼ ਡੈਂਟਲ ਕਾਲਜ ਦੇ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਸੰਬੰਧੀ ਪਹਿਲਾਂ ਵੀ ਮੈਨੇਜਮੈਂਟ ਨਾਲ ਗੱਲਬਾਤ ਹੋਈ ਸੀ, ਪਰ ਮੈਨੇਜਮੈਂਟ ਮੁੜ ਉਹਨਾਂ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ, ਜੋ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਅਸੀਂ ਇੱਕ ਵਾਰ ਮੈਨੇਜਮੈਂਟ ਨਾਲ ਗੱਲਬਾਤ ਕਰ ਇਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ ਅਤੇ ਜੇਕਰ ਫਿਰ ਵੀ ਮੈਨੇਜਮੈਂਟ ਕੋਈ ਸਾਰਥਕ ਹੱਲ ਨਹੀਂ ਕੱਢਦੀ ਤਾਂ ਸਾਡੀਆਂ ਹੋਰ ਭਰਾਤਰੀ ਜਥੇਬੰਦੀਆਂ ਨਾਲ ਮਿਲ ਕੇ ਇਹਨਾਂ ਮੁਲਾਜ਼ਮਾਂ ਦੇ ਹੱਕ ਵਿੱਚ ਪੱਕੇ ਤੌਰ ਤੇ ਧਰਨਾ ਲਾਇਆ ਜਾਏਗਾ।
ਇਹ ਸਾਡੀਆਂ ਮੰਗਾਂ ਜੀ ਤਨਖਾਹ ਬਾਰੇ ਆ ਤੇ ਇਹਨਾਂ ਨੇ ਸਾਡਾ ਐਗਰੀਮੈਂਟ ਘੱਟ ਲਾਇਆ, ਤਿੰਨਾਂ ਮਹੀਨਿਆਂ ਦਾ ਸਾਡਾ ਐਗਰੀਮੈਂਟ ਖਾ ਗਿਆ। ਅੱਗੇ ਬਾਰਾਂ ਬਾਰਾਂ ਸੌ ਐਗਰੀਮੈਂਟ ਲੱਗਦਾ ਹੁੰਦਾ, ਐਗੀ ਪੰਦਰਾਂ ਪੰਦਰਾਂ ਸੌ ਦੀ ਇਹਨਾਂ ਨਾਲ ਗੱਲ ਹੋਈ ਸੀਗੀ ਤੇ ਇਹ ਇਹਨਾਂ ਨੇ ਪੰਦਰਾਂ ਪੰਦਰਾਂ ਸਾਡਾ ਸੱਤ ਸੱਤ ਸੌ ਐਗਰੀਮੈਂਟ ਲਾਇਆ। ਤਿੰਨਾਂ ਤਿੰਨਾਂ ਮਹੀਨਿਆਂ ਦੇ ਮਾਰਚ, ਅਮ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਦੇ ਪੈਸੇ ਖਾ ਗਏ ਆ ਇਹ।
ਇੱਕ ਮਿੰਟ ਬੀਬੀ ਚੁੱਪ।
ਸਾਡੀ ਇਹੀ ਮੰਗ ਆ, ਸਾਡਾ ਐਗਰੀਮੈਂਟ ਪੰਦਰਾਂ ਪੰਦਰਾਂ ਸੌ ਰੁਪਈਆ ਪਰ ਮੰਥ ਲਾਇਆ ਜਾਵੇ, ਨਾਲ ਹੁਣ ਤਿੰਨਾਂ ਤਿੰਨਾਂ ਮਹੀਨਿਆਂ ਦਾ ਜਿਹੜਾ ਪਿਛਲਾ ਇਹਨਾਂ ਨੇ ਐਗਰੀ ਬਕਾਇਆ ਸਾਡਾ ਬਣਦਾ, ਸਾਨੂੰ ਬਕਾਇਆ ਦਿੱਤਾ ਜਾਵੇ ਤੇ ਜਿਹੜੀਆਂ ਛੇ ਵਾਲੀਆਂ ਬੀਬੀਆਂ ਉਹਨਾਂ ਦਾ ਟਾਈਮ ਘੱਟ ਕਰਕੇ ਸਾਢੇ ਤਿੰਨ ਚਾਰ ਵਜੇ ਤੱਕ ਜੋ ਵੀ ਸਾਡੀ ਡਿਊਟੀ ਉਹ ਤ- ਕੀਤਾ ਜਾਵੇ।
ਇਹ ਜਿੰਨੇ EMPLOYEE ਹੈ, ਕਿੰਨੇ ਚਿਰ ਤੋਂ ਇਹ ਡਿਊਟੀਆਂ ਇੱਥੇ ਕਰਦੇ ਆ?
ਇੱਥੇ ਡਿਊਟੀ ਸੱਤ ਸੱਤ ਸਾਲ ਹੋ ਗਏ ਸਾਨੂੰ ਇੱਥੇ ਕਰਦਿਆਂ ਨੂੰ। ਹਰ ਵਾਰ ਸਾਡੇ ਨਾਲ ਧੱਕਾ ਕਰਦੇ ਆ, ਇਹ ਕਿ ਤੁਹਾਨੂੰ ਖੁਸ਼ ਕਰ ਦਾਂਗੇ, ਤੁਹਾਨੂੰ ਵਧੀਆ ਐਗਰੀਮੈਂਟ ਲਾਵਾਂਗੇ, ਪਰ ਇਹਨਾਂ ਨੇ ਸਾਡਾ ਛੇ ਛੇ ਸੱਤ ਸੱਤ ਸੌ ਐਗਰੀਮੈਂਟ ਲਾਇਆ ਇਹਨਾਂ ਨੇ। ਉਹਦੇ ਨਾਲ ਕੁਛ ਨਹੀਂ ਟਾਈਮ ਪਾਸ ਹੁੰਦਾ ਕਿ ਰੋਟੀ ਨਹੀਂ ਚੱਲਦੀ ਉਹਦੇ ਨਾਲ।
ਕੀ ਮੰਗ ਕਰਦੇ?
ਸਾਡੀ ਮੰਗ ਇਹ ਆ
ਖੜ ਜਾ ਯਾਰ।
ਸਾਡੀ ਮੰਗ ਇਹ ਆ, ਸਾਡਾ ਪੰਦਰਾਂ ਪੰਦਰਾਂ ਸੌ ਹਰੇਕ ਦਾ, ਬੀਬੀ ਆ ਜਾਂ ਡਰਾਈਵਰ ਆ ਜਾਂ ਕੋਈ ਵੀ ਮਾਲੀ ਆ ਜਾਂ ਕੋਈ ਸਿਕਿਉਰਿਟੀ ਗਾਰਡ ਆ, ਪੰਦਰਾਂ ਪੰਦਰਾਂ ਸੌ ਐਗਰੀਮੈਂਟ ਮਹੀਨੇ ਦਾ ਲਾਇਆ ਹੋਵੇ। ਨਾਲ ਤਿੰਨਾਂ ਤਿੰਨਾਂ ਮਹੀਨੇ ਜਿਹੜੇ ਇਹਨਾਂ ਨੇ ਸਾਡਾ ਪੈਸੇ ਨਹੀਂ ਨਹੀਂ ਦਿੱਤੇ ਗਏ। ਜਨਵਰੀ ਤੋਂ ਸਾਡੀ ਸੈਲਰੀ ਵੱਧਦੀ ਆ, ਸਾਡੇ ਖਾਤੇ ਵਿੱਚ ਸੈਲਰੀ ਪਾਈ ਜਾਵੇ।
ਇਹ ਜਿੰਨੇ EMPLOYEE ਹੈ ਜਿਹੜੇ ਪ੍ਰੋਟੈਸਟ ਕਰ, ਸਾਰੇ ਦਰਜਾ ਚਾਰ ਕਰਮਚਾਰੀ ਹੈ ਕਿ ਹੋਰ ਵੀ EMPLOYEE ਨਾਲ ਤੁਹਾਡੇ ਜੁੜੇ ਆ?
ਸਾਡੇ ਨਾਲ ਹੈਗੇ ਆ ਬੀਬੀਆਂ, ਡਰਾਈਵਰ, ਬਿਜਲੀ ਵਾਲੇ, ਪਲੰਬਰ, ਸਫਾਈ ਸੇਵਕ ਜੁੜੇ ਹੋਏ ਆ।
ਮੈਨੇਜਮੈਂਟ ਨਾਲ ਕੋਈ ਗੱਲ ਹੋਈ ਤੁਹਾਡੀ?
ਸਾਡੀ ਮੈਨੇਜਮੈਂਟ ਨਾਲ ਕੋਈ ਗੱਲ ਨਹੀਂ ਹੋਈ, ਨਾ ਹੀ ਮੈਨੇਜਮੈਂਟ ਨਾਲ ਗੱਲ ਕਰਨੀ ਆ। ਜਦੋਂ ਸਾਡੇ ਯੂਨੀਅਨ ਨਾਲ ਆ ਗਏ, ਅਸੀਂ ਪ੍ਰਧਾਨ ਸਾਡੇ ਗੱਲ ਕਰਨਗੇ। ਅਸੀਂ ਹਿੱਕ ਠੋਕ ਕੇ ਖੜੇ ਆ, ਓਨਾ ਚਿਰ ਅਸੀਂ ਅੰਦਰ ਨਹੀਂ ਜਾਣਾ ਜਿੰਨਾ ਚਿਰ ਸਾਡਾ ਕੋਈ ਮੇਨ ਬੰਦਾ ਸਾਡੇ ਨਾਲ ਨਹੀਂ ਤੁਰਦਾ।
ਕਿੰਨੀ ਕਿੰਨੀ ਦੇਰ ਤੱਕ ਇਹ ਜਿਹੜਾ ਕੰਮ ਜਿਹੜਾ ਸਸਪੈਂਡ ਕੀਤਾ?
ਕਿੱਦਾਂ?
ਕਿੰਨੀ ਕਿੰਨੀ ਦੇਰ ਲਈ ਇਹ ਜਿਹੜਾ ਕੰਮ ਨੂੰ ਸਸਪੈਂਡ ਕੀਤਾ?
ਸਾਡਾ ਅਨਲਿਮਟਿਡ ਧਰਨਾ, ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ। ਆਪਣਾ ਸਾਨੂੰ ਮਹੀਨਾ ਲੱਗ ਜਾ, ਦੋ ਮਹੀਨੇ ਲੱਗ ਜਾਣ, ਪਿੱਛੇ ਹਟਣ ਵਾਲੇ ਬੰਦੇ ਨਹੀਂ ਅਸੀਂ।
ਅੱਜ ਡਿਊਟੀਆਂ ਤੇ ਨਹੀਂ ਗਏ ਕੋਈ?
ਅਸੀਂ ਡਿਊਟੀ ਤੇ, ਡਿਊਟੀ ਸਾਡੀਆਂ ਬੱਸਾਂ ਅੰਦਰ ਖੜੀਆਂ, ਅਸੀਂ ਡਿਊਟੀ ਤੇ ਨਹੀਂ ਜਾਣਾਗਾ ਜਿੰਨਾ।
ਅ, ਮੈਂ ਸਿਮਰਜੀਤ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ। ਜੋ ਡੈਂਟਲ ਕਾਲਜ ਦੇ ਮੁਲਾਜ਼ਮਾਂ ਨੇ, ਜੋ ਮਤਲਬ ਸਫਾਈ ਸੇਵਕ ਹੈ, ਡਰਾਈਵਰ ਹੈ, ਪਲੰਬਰ ਹੈ ਜਾਂ ਸਾਰੀਆਂ ਕੈਟਾਗਰੀਆਂ ਇੱਥੇ ਹੈ ਮੌਜੂਦ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਇਹ ਮੰਗਾਂ ਬਿਲਕੁਲ ਜਾਇਜ਼ ਹੈ ਤੇ ਲੰਬੇ ਸਮੇਂ ਤੋਂ ਲਟਕਦੀਆਂ ਹੋਈਆਂ ਮੰਗਾਂ ਹੈ। ਸਮੇਂ-ਸਮੇਂ ਤੇ ਵੀ ਅਸੀਂ ਆ ਕੇ ਮੈਨੇਜਮੈਂਟ ਨਾਲ ਸਾਡੀ ਗੱਲਬਾਤ ਹੁੰਦੀ ਰਹੀ ਹੈ। ਉਸ ਗੱਲਬਾਤ ਤੇ ਕੁਛ ਮੰਗਾਂ ਲਾਗੂ ਵੀ ਕਰ ਦਿੰਦੇ ਸੀ, ਕੁਛ ਉਹਨਾਂ ਦਾ ਵਾਅਦਾ ਕਰ ਦਿੰਦੇ ਸੀ ਵੀ ਜਿਵੇਂ ਹਰ ਸਾਲ ਇੰਕਰੀਮੈਂਟ ਲੱਗਣਾ, ਸਾਰਿਆਂ ਮੁਲਾਜ਼ਮਾਂ ਦੀ ਤਨਖਾਹ 'ਚ ਬਰਾਬਰ ਵਾਧਾ ਕਰਨਾ। ਮਤਲਬ ਉਸ ਤੋਂ ਬਾਅਦ ਦੇ ਵਿੱਚ ਉਦੋਂ ਹੋ ਗਿਆ, ਉਦੋਂ ਬਾਅਦ 'ਚ ਬਿਲਕੁਲ ਨਾ ਤਾਂ ਕਿਸੇ ਤਨਖਾਹ 'ਚ ਵਾਧਾ ਕੀਤਾ, ਨਾ ਹੀ ਜਿਹੜਾ ਸਾਲਾਨਾ ਇੰਕਰੀਮੈਂਟ ਲਾਉਣਾ ਹੁੰਦਾ ਨਾ ਉਹ ਲਾਇਆ ਏ। ਇੱਥੋਂ ਤੱਕ ਕਿ ਹੋਰ ਜਿਹੜੀਆਂ ਮੰਗਾਂ ਨੇ, ਜਿਵੇਂ ਐਤਵਾਰ ਦੀ ਕੋਈ ਛੁੱਟੀ ਨਹੀਂ, ਇੱਕ ਦਿਨ ਵੀ ਰੈਸਟ ਨਹੀਂ ਹੈਗੀ, ਗਾਈਡਡ ਛੁੱਟੀ ਕੋਈ ਨਹੀਂ ਦਿੱਤੀ ਜਾਂਦੀ, ਸਵੇਰ ਅੱਠ ਤੋਂ ਲੈ ਕੇ ਸ਼ਾਮ ਨੂੰ ਛੇ ਛੇ ਵਜੇ ਤੱਕ ਕੰਮ ਲਿਆ ਜਾਂਦਾ ਹੈ। ਜਿਵੇਂ ਸਫਾਈ ਮੁਲਾਜ਼ਮ ਹੈ, ਉਹਨਾਂ ਦਾ ਕੰਮ ਵੀ ਸਫਾਈ ਤੋਂ ਇਲਾਵਾ ਹੋਰ ਅਦਰ ਕੰਮ ਵੀ ਲਏ ਜਾਂਦੇ ਨੇ। ਮਤਲਬ ਇੱਦਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਬਿਲਕੁਲ ਜਾਇਜ਼ ਮੰਗਾਂ ਨੇ, ਜਿਨ੍ਹਾਂ ਤੇ ਅਸੀਂ ਇਹ ਸਪਸ਼ਟ ਰੂਪ 'ਚ ਇਹ ਸਮਝਦੇ ਹਾਂ ਵੀ ਮੈਨੇਜਮੈਂਟ ਵੱਲੋਂ ਇਹ ਇੱਕ ਸ਼ੋਸ਼ਣ ਹੀ ਹੈ, ਸਰੀਰਕ, ਮਾਨਸਿਕ ਤੇ ਆਰਥਿਕ ਸ਼ੋਸ਼ਣ ਹੈ, ਜੋ ਮੈਨੇਜਮੈਂਟ ਨੂੰ ਲੰਬੇ ਸਮੇਂ ਤੋਂ ਡੈਪੂਟੇਸ਼ਨ ਵੀ ਸਾਡਾ ਮਿਲਦਾ ਰਿਹਾ, ਸਾਡੀਆਂ ਬੀਬੀਆਂ ਜਿਹੜੀਆਂ ਇੱਥੋਂ ਦੀਆਂ ਆਗੂ ਹੈ ਉਹ ਮਿਲਦੀਆਂ ਰਹੀਆਂ ਨੇ, ਪਰ ਟਾਲ ਮਟੋਲ ਤੋਂ ਬਿਨਾਂ ਕੁਝ ਨਹੀਂ ਕੀਤਾ ਜਾਂਦਾ। ਇੱਕ ਤਾਂ ਅਸੀਂ ਪਿਛਲੇ ਹਫ਼ਤੇ ਸਾਡੀ ਮੀਟਿੰਗ ਵੀ ਹੋਈ ਸੀ, ਇਹਨਾਂ ਨੇ ਸਾਡੇ ਧਿਆਨ 'ਚ ਵੀ ਲਿਆਂਦਾ ਏ। ਉਦੋਂ ਅਸੀਂ ਆਉਣਾ ਵੀ ਸੀਗਾ ਮੀਟਿੰਗ ਕਰਨ ਇੱਥੇ, ਚਲੋ ਵਿੱਚ ਡਾਕਟਰ ਸਾਹਿਬ ਦੇ ਬੇਟੀ ਦੀ ਉਦੋਂ ਡੈਥ ਹੋ ਗਈ ਸੀਗੀ, ਉਹਦੇ ਕਰਕੇ ਮੈਨੇਜਮੈਂਟ ਵੀ ਉਧਰ, ਚਲੋ ਅਸੀਂ ਵੀ ਉਦੋਂ ਮੁਨਾਸਿਬ ਨਹੀਂ ਸਮਝਿਆ ਵੀ ਚਲੋ ਕੁਝ ਦਿਨ ਬਾਅਦ 'ਚ ਗੱਲ ਕਰ ਲਾਂਗੇ। ਪਰ ਅੱਜ ਜਿਹੜਾ ਹੈਗਾ ਏ, ਜਦੋਂ ਇਹਨਾਂ ਨੇ ਤਨਖਾਹ 'ਚ ਜਿਹੜਾ ਵਾਧਾ ਹੋਣਾ ਸੀ ਜਾਂ ਜੋ ਇੰਕਰੀਮੈਂਟ ਲੱਗਣਾ ਸੀ, ਉਹ ਜਿੰਨਾ ਲੱਗਣਾ ਚਾਹੀਦਾ ਸੀ ਉਦੋਂ ਬਹੁਤ ਘੱਟ ਉਹਨਾਂ ਨੇ ਜਦੋਂ ਸੈਲਰੀ ਵਿੱਚ ਪਾਇਆ, ਅਕਾਊਂਟਾਂ 'ਚ ਆਇਆ, ਤੇ ਉਹ ਫਿਰ ਇਹਨਾਂ ਨੇ ਜਜ਼ਬਾਤੀ ਹੋ ਕੇ ਅੱਜ ਮਤਲਬ ਜਿਹੜਾ ਹੈਗਾ ਉਹਦਾ ਪ੍ਰੋਟੈਸਟ ਜਿਹੜਾ ਕੀਤਾ ਏ, ਬਿਲਕੁਲ ਜਾਇਜ਼ ਹੈ ਮੰਗ ਇਹਨਾਂ ਦੀ, ਬਿਲਕੁਲ ਜਾਇਜ਼ ਹੈ। ਮੈਨੇਜਮੈਂਟ ਨੂੰ ਇਹ ਚਾਹੀਦਾ ਏ ਵੀ ਇਹਨਾਂ ਦਾ ਜਿਹੜਾ ਹੈਗਾ ਅ, ਜੋ ਮੰਗਾਂ ਹੈਗੀਆਂ ਨੇ, ਉਹਨਾਂ ਮੰਗਾਂ ਤੇ ਟੇਬਲ ਤੇ ਬੈਠ ਕੇ ਉਹਨਾਂ ਦਾ ਸਾਰਥਕ ਹੱਲ ਕੱਢਿਆ ਜਾਵੇ। ਅਸੀਂ ਜਥੇਬੰਦੀ ਤੌਰ ਤੇ ਸਾਰੀ ਲੀਡਰਸ਼ਿਪ ਜਿਹੜੀ ਜ਼ਿਲ੍ਹੇ ਦੀ ਹੈ ਉਹ ਇੱਥੇ ਪਹੁੰਚ ਗਏ ਹੈਗੇ ਆ। ਇਹਨਾਂ ਅਸੀਂ ਇਹਨਾਂ ਦੇ ਨਾਲ ਆ, ਇਹਨਾਂ ਦੀ ਮੰਗਾਂ ਦੀ ਹਮਾਇਤ ਵੀ ਕਰਦੇ ਹਾਂ ਤੇ ਇਹਨਾਂ ਦਾ ਪ੍ਰੋਟੈਸਟ ਵੀ ਲੜਾਂਗੇ।